ਹਜੇ ਪਤਾ ਨਹੀਂ ਰੋਟੀ ਨਹੀਂ ਪਕਾਈ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਨੇ ਸਾਰਾ ਦਿਨ, ਸੂਆ ਸਲਾਈ ਸੂਆ ਸਲਾਈ। ਐ ਨਹੀਂ ਵੀ ਬੁੜੀ ਨੂੰ ਭੁੱਖ ਲੱਗੀ ਹੋਊਗੀ ਵੀ ਰੋਟੀ ਤਾਂ ਫੜਾ ਦਈਏ।
ਮੈਂ ਹੋਕਰੇ ਤੇ ਹੋਕਰਾ ਲਾਈ ਜਾਂਦੀ ਆ ਰੋਟੀ ਨੂੰ। ਲਿਆਉਣੀ ਆ ਕਿ 10 ਗਾਹਾਂ ਜਾਨ ਨਿਕਲਦੀ ਆ ਤੇਰੀ। ਆ ਗਈ ਲੈ ਕੇ।
ਹੋ ਗਿਆ ਮੇਰਾ ਰੋਟੀ ਦਾ?
ਆਹੋ। ਹੋ ਗਿਆ ਵੇਲਾ। ਨਾਲੇ ਮੇਰੀ ਗੱਲ ਸੁਣ, ਪੂਰਾ ਇੱਕ ਮਹੀਨਾ ਹੋ ਗਿਆ ਮੈਨੂੰ ਰੋਟੀ ਦਿੰਦੀ ਨੂੰ ਤੈਨੂੰ। ਆ ਹੁਣ ਆਪਦਾ ਛੋਟੀ ਕਣੀ ਵਗ ਜਾ, ਆਥਣ ਦੀ ਰੋਟੀ ਉਧਰ ਖਾਈ। ਆ ਹੁਣ ਤੜਕੇ ਦੀ ਤਾਂ ਮੈਂ ਦੇਤੀ।
ਕੁੜੇ ਹੁਣ ਤਾਂ ਖਾ ਲੈਣ ਦੇ ਦੋ ਬੁਰਕੀਆਂ, ਵਗ ਜੂੰਗੀ ਬਥੇਰਾ, ਹੱਥ ਨੇ ਉਹਨਾਂ ਦੇ ਖਾ ਲੂੰ, ਹੋਰ ਕੀ ਕਰੂੰਗੀ ਫੇਰ? ਕਦੇ ਉਧਰ ਮਾਰਿਆ ਧੱਕਾ, ਕਦੇ ਉਧਰ ਮਾਰਿਆ।
ਮੇਰਾ ਤਾਂ ਕੱਲ ਦਾ ਮਹੀਨਾ ਪੂਰਾ ਹੋਇਆ ਰੋਟੀ ਦੇਣ ਦਾ ਤੈਨੂੰ, ਅੱਜ ਤਾਂ ਤੜਕੇ ਦੀ ਰੋਟੀ ਵੀ ਤੇਰੀ ਉਧਰ ਸੀ। ਚੱਲ ਮੈਂ ਤਾਂ ਤੈਨੂੰ ਦੇਤੀ ਆ, ਨਾਲੇ ਇੱਕੋ ਹੀ ਰੋਟੀ ਸੀ, ਆ ਥੋੜੀ ਜਿਹੀ ਸਬਜ਼ੀ ਸੀ, ਹੋਰ ਨਾ ਮੰਗੀ ਦੁਬਾਰੇ। ਜੇ ਵੱਧ ਖਾਣੀ ਹੋਈ ਨਾ ਤੂੰ ਉਹਨਾਂ ਦੇ ਵਗ ਜੀ। ਹੁਣ ਮੈਂ ਵੀ ਕੰਮ ਕਰਨੇ ਆ, ਵਿਹਲੀ ਨਹੀਂ ਹੈਗੀ। ਬੋਲ ਨਾ ਮਾਰੀ ਨਾਲੇ ਹੁਣ ਮੈਨੂੰ।
ਕਿਹੜੀਆਂ ਰੋਟੀਆਂ ਬੱਦਰੀਆਂ ਵਰਗੀਆਂ ਰੋਟੀਆਂ ਪਕਾਉਂਦੀਆਂ ਨੇ, ਨਹੀਂ ਵੀ ਮਾੜੀ ਜੀ ਮੋਟੀ ਰੋਟੀ ਲਾ ਦਈਏ, ਹੈਂ ਆ ਬੱਕਲੀਆਂ ਵਰਗੀ ਦਾਲ ਪਈ ਹੈਗੀ। ਕੀ ਕਰਾਂ ਫਿਰ ਹੁਣ ਭਾਈ, ਮਨਾ ਜਿਹੇ ਜੀ ਦਿੰਦੀਆਂ ਉਹੋ ਜੀ ਖਾ ਲਾ। ਕੁੜੇ ਪਾਣੀ ਦਾ ਗਲਾਸ ਤਾਂ ਲਿਆ ਦਿਓ, ਬੁੜੀ ਦੇ ਗਲ 'ਚ ਬੁਰਕੀ ਅੜ ਜੂ।
ਆ ਚੱਕ ਪਾ ਤੇ ਬੁੜੀ ਦੇ ਕੱਪੜੇ, ਕਹਿ ਕੇ ਆਵਾਂ ਵੀ ਵਗ ਜਾ ਹੁਣ ਇੱਥੇ, ਨਹੀਂ ਆਈ ਨਹੀਂ ਪਤਾ ਇੱਥੇ ਹੀ ਬੈਠੀ ਰਹੇ।
ਪਈ ਹੈ, ਬੱਕਲੀਆਂ ਵਰਗੀ ਦਾਲ ਸੀ ਨਾ ਖਾਧੀ ਗਈ ਹੈ।
ਆ ਲੈ ਫੜ ਮਾਤਾ ਤੇਰੇ ਕੱਪੜੇ।
ਲੈ ਫੜਾ। ਤੋਤੇ ਐ?
ਹਾਂ, ਸਿਆਲ ਵਾਲੇ ਆ ਸਾਰੇ। ਹੋ ਜਾ ਖੜੀ, ਆ ਜਾ, ਬਾਲਟ ਪਾ ਕੇ ਆਵਾਂ ਤੈਨੂੰ।
ਕੋਈ ਨਹੀਂ, ਮੈਂ ਆਪੇ ਵਗ ਜੂ, ਬਾਹਰ ਕੀ ਟਪਾਉਣੀ ਆ।
ਕੋਈ ਨਾ।
ਆਹੋ।
ਆ ਜਾ।
ਆਪੇ ਵਗ ਜੂੰਗੀ।
ਚੱਲ ਆ ਜਾ, ਚੱਲ।
ਨਾ ਮੈਂ ਆਪੇ ਵਗ ਜੂ, ਮੈਨੂੰ ਧੱਕੇ ਕੀ ਦਿੰਨੀ ਆ, ਹੈਂ ਹੱਦ ਪਏਗੀ।
ਚੱਲ ਵਗ ਜਾ, ਆ ਜਾ ਪੁੱਤ ਅੰਦਰ ਆ ਜਾ। ਕਿ ਚਾਚੇ ਕੇ ਜਾਣਾ? ਵਗ ਜਾ।
ਨਹੀਂ ਪ੍ਰਦੀਪ,
ਆ ਆ ਗਈ, ਰੋਡਾ ਲੱਗੀ।
ਪ੍ਰਦੀਪ। ਮੈਂ ਇੱਥੇ ਖੋਨੀ ਤੇ ਬਹਿ ਜਾਨੀ ਆ, ਮੰਜਾ ਵੀ ਨਹੀਂ ਕੋਈ। ਲੈ ਫੜ ਝੋਲਾ, ਇਹ ਚ ਮੇਰੇ ਕੱਪੜੇ ਆ।
ਤੇਰਾ ਉਧਰ ਮਹੀਨਾ ਪੂਰਾ ਹੋ ਗਿਆ?
ਹੋਰ ਉਧਰ ਹੋ ਗਿਆ ਪੂਰਾ ਅੱਜ ਮਹੀਨਾ।
ਹਜੇ ਕਿੱਥੇ ਹੋ ਗਿਆਗਾ? ਹੱਥਾਂ ਦਾ ਦਿਨ ਤਾਂ, ਹੱਥਾਂ ਦਾ ਟਾਈਮ ਤਾਂ ਹਜੇ ਪਿਆਗਾ।
ਉਹ ਤਾਂ ਕਹਿੰਦੀ ਮੈਂ ਤਾਂ ਕਿ ਉਹਦੇ ਵੀ ਤੂੰ ਹੱਥ ਨੇ ਰੋਟੀ ਇੱਧਰ ਖਾਧੀ ਸੀ ਆ ਕੇ।
ਲੈ ਫੇਰ ਕੀ ਆ, ਅੱਜ ਹੱਥ ਨੇ ਉਧਰ ਹੀ ਵਗ ਜਾ, ਕੱਲ ਨੂੰ ਆਈ ਮੇਰੇ ਕੋਲ ਤੜਕੇ।
ਲੈ ਹੁਣ ਉਹਨੇ ਤਾਂ ਮੈਨੂੰ ਝੋਲਾ ਫੜਾਤਾ। ਕਹਿੰਦੀ ਦੁਬਾਰੇ ਕਿੱਥੇ ਲੈ ਕੇ ਜਾਊਂਗੀ ਹੁਣ ਕੁੜੇ, ਦੇ ਦੋ ਦੋ ਰੋਟੀਆਂ।
ਫਿਰ ਝੋਲਾ ਦੁਬਾਰੇ ਜਾ ਕੇ ਲੈ ਜਾ। ਕੋਈ ਨਾ, ਅੱਜ ਉਹੀ ਦਊਗੀ ਰੋਟੀਆਂ, ਅੱਜ ਨਹੀਂ ਮੈਥੋਂ ਦਿੱਤੀਆਂ ਜਾਂਦੀਆਂ, ਮੈਂ ਤਾਂ ਬਿਮਾਰ ਹੋਈ ਪਈ ਆ, ਅੱਜ ਨਹੀਂ ਮੈਥੋਂ ਬਣਦੀਆਂ ਹੈਗੀਆਂ, ਤੜਕੇ ਆ ਜੀ।
ਹਾਂ ਲੈ ਜੇ ਕੋਈ ਮੰਗਤਾ ਜੇ ਉਹਨੂੰ ਵੀ ਖਵਾ ਹੀ ਦਿੰਨੇ ਆ।
ਫਿਰ ਮੈਂ ਬਿਮਾਰ ਹੋਈ ਪਈ ਆ, ਅੱਜ ਨਹੀਂ ਮੈਥੋਂ ਦਿੱਤੀਆਂ ਜਾਂਦੀਆਂ, ਵਗ ਜਾ ਵਗ ਜਾ।
ਹੁਣ ਉਧਰ ਹੀ ਜਾਵਾਂ?
ਹਾਂ।
ਲੈ ਉਹ ਤਾਂ ਕਹਿੰਦੀ ਉਹਦੇ ਮੈਂ ਹੱਥ ਨੇ ਰੋਟੀ ਮੈਂ ਖਵਾਈ ਸੀ, ਅੱਜ ਉਹਨਾਂ ਦੀ ਖਾਈ।
ਤੜਕੇ ਤੋਂ ਮੈਂ ਦਊਂਗੀ, ਤੜਕੇ ਆ ਜੀ ਮੇਰੇ ਕੋਲ।
ਲੈ ਫਿਰ ਝੋਲਾ ਤੇ ਰੱਖ ਲੈ।
ਮਹੀਨੇ ਤੋਂ ਪਹਿਲਾਂ ਹੀ ਭੇਜ ਦਿੰਦੀ ਆ ਉਹ, ਉਦੋਂ ਆਂਗੀ ਲੈ।
ਝੋਲਾ ਤੇ ਰੱਖ ਲੈ।
ਨਹੀਂ ਕੋਈ ਗੱਲ ਨੀ, ਝੋਲਾ ਨਾਲ ਹੀ ਲੈ ਜਾ। ਆ ਗਈ ਜੇ ਬੇਬੇ।
ਅੱਜ ਤਾਂ ਮੈਂ ਰਿਸ਼ਤੇਦਾਰੀ 'ਚ ਜਾਨੀ ਆ, ਮੈਂ ਤਾਂ ਪਿੰਡ ਜਾਨੀ ਆ ਅੱਜ ਆਪਦੇ।
ਕੁੜੇ, ਤੂੰ ਵਗ ਜੀ ਭੈਣ ਆਥਣੇ ਪੁੱਤ ਤੇ ਪਤਾ ਲਿਆ ਤੂੰ ਜਿਹਦਾ ਲੈ ਕੇ ਆਉਣਾਗਾ, ਮੈਂ ਇੱਥੇ ਮੰਜਾ ਡਾ ਕੇ ਬੈਠੀ ਰਹੂੰ ਤੇਰੇ ਘਰ ਦੀ ਰਾਖੀ।
ਲੈ ਤੂੰ ਕਿਹਦੇ ਕੋਲੇ ਬੈਠੇਂਗੀ? ਮੈਂ ਤਾਂ ਮੁੰਡੇ ਨੂੰ ਵੀ ਨਾਲ ਲੈ ਕੇ ਜਾਊਂਗੀ, ਜਿੰਦਾ ਲਾ ਕੇ ਜਾਵਾਂਗੇ ਅਸੀਂ ਤਾਂ ਘਰ ਨੂੰ। ਤੂੰ ਵਗ ਜਾ ਵੱਡੀ ਕੋਲ।
ਲੈ ਕੀ ਵਾਹ ਹੈ, ਬੁੜਿਆਂ ਦੀ ਤਾਂ ਹਾਲਤ ਜੂਨ ਖਰਾਬ ਹੈ। ਵਗ ਜਾਨੀ ਆ ਵੱਡੀ ਦੇ ਭਾਈ।
ਦਾਦੀ, ਤੂੰ ਵਗ ਜਾ, ਮੈਂ ਤਾਂ ਇੱਥੇ ਖੇਡੂੰਗੀ।
ਠੀਕ ਆ ਪੁੱਤ, ਤੁਸੀਂ ਖੇਡ ਲਓ, ਨਾਲੇ ਆਹ ਸਾਈਕਲ ਤੇ ਸੱਟ ਨਾ ਖਾ ਲਓ ਕਿਤੇ, ਪੈਰ ਪੂਰ ਨਾ ਦੇ ਲਓ ਵਿੱਚ।
ਠੀਕ ਹੈ। ਨਹੀਂ ਖਾਂਦੇ ਸੱਟ।
ਖੇਡ ਲਓ।
ਦੀਦੀ, ਦੀਦੀ, ਤੂੰ ਦਾਦੀ ਨੂੰ ਛੱਡਣ ਆਈ ਸੀ?
ਹਾਂ।
ਹਾਂ, ਦਾਦੀ ਤਾਂ ਮੇਰੀ ਮੰਮੀ ਤਾਂ ਮੇਰੀ ਦਾਦੀ ਨੂੰ ਐਂ ਕਹੀ ਜਾਂਦੀ ਸੀ, ਤੂੰ ਉਧਰਲੇ ਘਰੇ ਵਗ ਜਾ, ਹਨਾ? ਤਾਂ ਕਰਕੇ ਮੈਂ ਤਾਂ ਤੇਰੇ ਕੋਲ ਖੇਡਣ ਆਈ ਜਾਂਦੀ ਸੀਗੀ। ਉਹ ਦਾਦੀ ਨਾਲ ਫਿਰ ਮੈਂ ਆ ਗਈ ਤੋਂ। ਫੇਰ ਮੇਰੀ ਮੰਮੀ ਨੇ ਦਾਦੀ ਉਧਰ ਭੇਜਤੀ। ਹਾਂ, ਮੇਰੀ ਮੰਮੀ ਨੇ ਦਾਦੀ ਇੱਧਰ ਭੇਜਤੀ। ਐਂ ਚੱਲੀ ਜਾਂਦਾ। ਚੱਲ ਆਪਾਂ ਕੁਝ ਖੇਡਦੇ ਆਂ। ਆ ਜਾ, ਮੈਂ ਸਾਈਕਲ ਚਲਾਉਣਾ, ਤੁਹਾਨੂੰ ਪਿੱਛੇ ਫੜ ਕੇ ਰੱਖ। ਚੰਗਾ।
ਆਏ, ਲੱਤ ਦੁਖੀ ਜਾਂਦੀ ਆ, ਕੀ ਕਰਾਂ?
ਨਾ ਹੁਣ ਤਾਂ ਮੈਂ ਤੈਨੂੰ ਉੱਥੇ ਬਾਹਰ ਕੇ ਛੱਡ ਕੇ ਆਈ ਸੀ ਉਧਰ, ਤੇ ਹੁਣ ਫੇਰ ਝੋਲਾ ਚੱਕ ਕੇ ਤੂੰ ਇੱਧਰ ਆ ਗਈ।
ਨਹੀਂ, ਛੱਡ ਕੇ ਤਾਂ ਆਈ ਸੀ, ਉਹ ਤਾਂ ਕਹਿੰਦੀ ਮੈਂ ਤਾਂ ਆਪਦੇ ਉੱਥੇ ਰਿਸ਼ਤੇਦਾਰੀ ਚ ਜਾਨੀ ਆ ਪਤਾ ਲੈਣ, ਜਿੰਦੇ ਲਾ ਕੇ ਜਾਊਂਗੀ।
ਉਹ ਸਾਰੇ ਚੱਚਰ ਕਰਦੀ ਆ ਰੋਟੀ ਦੇਣ ਦੀ ਮਾਰੀ।
ਹਾਂ ਨਾ, ਮੈਂ ਉੱਥੇ ਮੈਂ ਚਾਹ ਪਾਣੀ ਕਿੱਥੋਂ ਪੀਊਂ ਫੇਰ?
ਉਹ ਮੈਨੂੰ ਨਹੀਂ ਪਤਾ, ਚਾਹ ਪਾਣੀ ਪੀ ਚਾਹੇ ਨਾ ਪੀ, ਮੈਂ ਤਾਂ ਤੈਨੂੰ ਪੂਰਾ ਇੱਕ ਮਹੀਨਾ ਰੋਟੀ ਦੇਤੀ। ਅੱਜ ਹੁਣ ਮੇਰੇ ਕੋਲ ਤੇਰੇ ਵਾਸਤੇ ਕੋਈ ਰੋਟੀ ਨਹੀਂ। ਚੱਲ ਆ ਜਾ, ਮੈਂ ਛੱਡ ਕੇ ਆਵਾਂ ਤੈਨੂੰ। ਆਏਂ ਕਿਵੇਂ ਨਹੀਂ ਦਿੰਦੀ ਤੈਨੂੰ ਰੋਟੀ?
ਨਾ, ਮੈਂ ਨਹੀਂ ਜਾਂਦੀ।
ਜਾਂਦੀ ਕਿਉਂ ਨਹੀਂ? ਆ ਜਾ।
ਹੁਣ ਤਾਂ ਉਹ ਮੈਨੂੰ ਛੱਡ ਕੇ ਗਈ ਆ।
ਮੈਂ ਆਖਿਆ ਤੂੰ ਆ ਜਾ, ਅੱਜ ਤੇਰੀ ਉਧਰ ਵਾਰੀ ਆ, ਮੈਂ ਛੱਡ ਕੇ ਆਉਂਗੀ।
ਤੂੰ ਮੇਰੀ ਬਾਂਹ ਫੜ ਕੇ ਨਾ ਗੁਰਦੁਆਰੇ ਛੱਡਿਆ।
ਤੂੰ ਖੜੀ ਹੋ ਜਾ, ਮੈਂ ਕਿਹਾ ਆ ਜਾ।
ਲੈ ਚੱਲ, ਹੋਰ ਕੀ ਰਾਹ ਬਾਹਰ ਰੱਬਾ ਜਿਵੇਂ।
ਫੜ ਵਾ ਖੁੰਡੀ ਆਪਦੀ।
ਲੈ ਫੜਾ ਦੇ ਝੋਲਾ, ਬਿੰਦੇ ਬਿੰਦੇ ਉਧਰ ਚੱਕ ਲੈ ਝੋਲਾ, ਉਧਰ ਚੱਕ ਲੈ ਝੋਲਾ।
ਜਦੋਂ ਵਾਰੀ ਉਹਦੀ ਹੈਗੀ, ਐਂ ਕਿਵੇਂ ਰੋਟੀ ਨਹੀਂ ਦਿੰਦੀ? ਮੈਂ ਕਰਕੇ ਆਉਣੀ ਆ ਗੱਲ ਉਹਦੇ ਨਾਲ। ਆ ਲੈ ਫੜ ਪ੍ਰਦੀਪ, ਸਾਂਭ ਬੇਬੇ ਨੂੰ, ਤੇਰੀ ਵਾਰੀ ਆ, ਦੁਬਾਰੇ ਫੇਰ ਮੇਰੇ ਕਣੀ ਭੇਜਤੀ ਇਹ।
ਲੈ ਬੇਬੇ ਨੂੰ ਅੱਜ ਫੇਰ ਤੂੰ ਮੇਰੇ ਕੋਲੇ ਲਿਆਈ, ਹਜੇ ਤਾਂ 31 ਦਾ ਮਹੀਨਾ ਭੈਣੇ, 1 ਤਰੀਕ ਨੂੰ ਬੇਬੇ ਮੇਰੇ ਕੋਲੇ ਆਊਗੀ।
ਹੋਰ ਤੈਂ ਵੀ ਪਹਿਲਾਂ 30 ਦਿਨ ਰੋਟੀ ਦਿੱਤੀ ਹੈ ਬੇਬੇ ਨੇ, ਤੇ 30 ਦਿਨ ਹੀ ਮੈਂ ਦੇਊਂਗੀ।
ਲੈ 30 ਦਿਨ ਮੈਂ ਦਊਂਗੀ ਕਹਿੰਦੀ, 31 ਦਾ ਮਹੀਨਾ ਹੈ ਜਦੋਂ 1 ਤਰੀਕ ਤੋਂ ਮੈਂ ਰੱਖੂੰਗੀ, ਆਏਂਗੇ ਮੈਂ ਤੂੰ ਲੈ ਕੇ ਜਾ ਇਹਨੂੰ ਨਾਲ।
ਮੈਨੂੰ ਨਹੀਂ ਪਤਾ, ਆ ਸਾਂਭ ਬੁੜੀ ਦੇ ਕੱਪੜੇ। ਨਾ ਵੀਰੇ, ਮੈਂ ਨਹੀਂ ਰੋਟੀ ਦਿੰਦੀ ਹੈਗੀ, ਮੈਂ ਤਾਂ ਦੇਤੀ 30 ਦਿਨ।
ਆਏ ਕਿਵੇਂ? ਆਪਦਾ ਮਹੀਨਾ ਪੂਰਾ ਕਰ ਬਾਈ, 1 ਤਰੀਕ ਤੋਂ ਰੋਟੀ ਮੈਂ ਦਊਂਗੀ ਬੇਬੇ ਨੂੰ।
ਭਾਈ ਮੈਂ ਤਾਂ ਨਾ ਆਪਦੇ ਪਿੰਡ ਜਾਣਾ ਹੈਗਾ, ਤੇ ਬੇਬੇ ਨੂੰ ਤੂੰ ਸਾਂਭ।
ਕੋਈ ਗੱਲ ਨਹੀਂ ਬਾਈ, ਇੱਕ ਦਿਨ ਠਹਿਰ ਕੇ ਵਗ ਜੀ।
ਬਾਈ ਮੈਂ ਤੈਨੂੰ ਕਿਹੜਾ ਕਹਿਤਾ, ਮੈਂ ਨਹੀਂ ਗੀ ਰੋਟੀ, ਤੂੰ ਦੇ ਬੇਬੇ ਨੂੰ, ਠੀਕ ਹੈ?
ਆਪਦਾ ਇੱਕ ਦਿਨ ਰੋਟੀ ਦੇ ਕੇ ਅੱਜ ਮੈਥੋਂ ਦਿੱਤੀ ਹੈ, ਮੈਂ ਤਾਂ ਸਿਰ ਦੁਖੀ ਜਾਂਦਾ।
ਮੈਂ ਰੋਟੀ ਨਹੀਂ ਦਿੰਦੀ।
ਅੱਜ ਤਾਂ ਭੈਣੇ ਕੁਛ ਮਰਜ਼ੀ ਕਰ ਲੈ ਤੂੰ, ਅੱਜ ਤਾਂ ਮੈਂ ਬੇਬੇ ਨੂੰ ਰੱਖਦੀ ਨਹੀਂ ਹੈਗੀ।
ਬਾਈ ਰੋਟੀ
ਮੈਂ ਤਾਂ 1 ਤਰੀਕ ਤੋਂ ਰੱਖੂੰਗੀ, ਅੱਜ ਮੇਰਾ ਕੋਈ ਹੱਕ ਨਹੀਂ, ਬੇਬੇ ਨੂੰ ਲੈ ਜਾ।
ਮੈਂ ਵੀ ਨਹੀਂ ਬੇਬੇ ਨੂੰ ਲੈ ਕੇ ਜਾਂਦੀ ਅੱਜ, ਕਿਤੇ ਮਰਜ਼ੀ ਖਾਵੇ ਫਿਰ ਬੇਬੇ ਰੋਟੀ, ਮੈਂ ਕਿਹੜਾ ਠੇਕਾ ਲਿਆ।
ਫਿਰ ਬੇਬੇ ਨੂੰ ਕਿਤੇ ਮਰਜ਼ੀ ਛੱਡਿਆ, ਅੱਜ ਨਾ ਮੇਰੇ ਘਰੇ ਛੱਡ ਕੇ ਜਾ, 1 ਤਰੀਕ ਨੂੰ ਛੱਡ ਕੇ ਜਾਈ ਮੇਰੇ ਘਰੇ ਤਾਂ।
ਮੇਰੀ ਗੱਲ ਸੁਣੋ ਨੀ, ਲਿਆ ਉੱਥੋਂ ਕਦੋਂ ਬੰਦੇ ਨੇ ਮੁੰਡਿਆਂ ਨੂੰ ਸੱਦ ਲਾ ਉੱਥੇ, ਮੈਨੂੰ ਜਿੱਥੇ ਬੁੜਿਆਂ ਨੂੰ ਸਾਂਭਦੇ ਆ, ਉੱਥੇ ਛੱਡਿਓ।
ਇਹਨੂੰ ਕਹਿ ਜਿਹੜੀ ਇੱਕ ਦਿਨ ਰੋਟੀ ਨਹੀਂ ਦਿੰਦੀ।
ਆਹੋ, ਇੱਥੇ।
ਮੈਂ ਇਹਨੂੰ ਕਹਿ, ਮੈਂ ਤਾਂ ਹੁਣ 30 ਦਿਨ
ਰੋਟੀਆਂ ਪਿੱਛੇ ਲੜੀ ਜਾਂਦੀਆਂ।
ਇਹਨੂੰ ਕਹਿ
ਰੋਟੀ ਦੇਤੀ।
ਨਾ ਮੈਂ ਤੁਹਾਨੂੰ ਵਿਆਹ ਕੇ ਲਿਆਂਦਾ, ਘਰ ਬੰਨਿਆ, ਰੋਟੀ ਖਾਣ ਦੀ ਮਾਰੀ ਨੇ ਲਿਆਂਦੀਆਂ ਸੀ।
ਮੈਨੂੰ ਕੁਛ ਨਹੀਂ ਪਤਾ ਮਾਤਾ, ਮੇਰੇ ਮੂਹਰੇ ਚੱਚਰ ਜੇ ਨਾ ਕਰ, ਰੋਟੀ ਇਹ ਦਊਗੀ
ਹਾਂ, ਪਤਾ ਨਹੀਂ ਇਹਨਾਂ ਨੂੰ। ਆਹੋ,
ਇਹ ਦਊਗੀ, ਇਹਨੂੰ ਕਹਿ। ਇਹ ਗੱਲ ਮੈਨੂੰ ਨਾ ਕਹਿ, ਇਹਨੂੰ ਕਹਿ। ਇਹ
ਬਾਈ।
ਤੁਸੀਂ ਦੋਨੀ ਆਈਓ, ਦੋਨੀ ਵਿਆਹ ਕੇ ਲਿਆਂਦੀਆਂ, ਕੋਈ ਊਂ ਨਹੀਂ ਲਿਆਂਦੀਆਂ।
Sardar ਤੁਹਾਨੂੰ ਛੱਡ ਗਿਆ। ਫਿਰ ਮੈਨੂੰ ਤੁਸੀਂ ਮੇਰੇ ਕੰਨੀ ਮੂੰਹ ਕਰਕੇ ਕਿਉਂ ਕਹਿਣੀ ਆ?
ਹਾਂ, ਇਹਦੇ ਕਰਕੇ ਇਹਦੇ ਪਿੰਨੀ ਵੀ ਕਹਿਣੀ ਆ ਮੈਂ।
ਇਹਦੇ ਕੰਨੀ ਕਰਕੇ ਵੀ ਕਹਿ ਦੇ, ਇਹਦੇ ਕੰਨੀ ਹੱਥ ਕਰ।
ਹਾਂ, ਆਹੋ, ਉੱਥੇ ਛੱਡਿਓ ਜਿੱਥੇ ਬੁੜਿਆਂ ਨੂੰ ਸਾਂਭਦੇ ਆ।
ਮੈਨੂੰ ਨਹੀਂ ਪਤਾ, ਇਹ ਛੱਡ ਕੇ ਆਵੇ, ਇਹ ਛੱਡ ਕੇ ਆਵੇ, ਤੂੰ ਛੱਡ ਕੇ ਆ।
ਫੜੋ ਦੋਨੇ ਦੋਨੇ ਬਾਹਾਂ ਫੜੋ, ਚਲੋ ਛੱਡ ਕੇ ਆਓ। ਆਹੋ,
ਮੈਂ ਕਿਉਂ ਛੱਡ ਕੇ ਆਵਾਂ? ਰੋਟੀ ਤਾਂ ਤੇਥੋਂ ਨੀ ਦਿੱਤੀ ਜਾਂਦੀ।
ਮੈਨੂੰ ਸਹੀ ਇੱਕ ਮਹੀਨਾ ਹੋ ਗਿਆ ਇਹਦੀ ਸੇਵਾ ਪਾਣੀ ਕਰਦੇ ਨੂੰ, ਹੁਣ ਤੇਰੀ ਵਾਰੀ ਆ।
ਤੂੰ ਇੱਕ ਦਿਨ ਪਹਿਲਾਂ ਹੀ ਛੱਡਣ ਆ ਗਈ।
ਨਹੀਂ, ਇੱਕ ਦਿਨ ਪਹਿਲਾਂ
ਮਹੀਨਾ ਤਾਂ ਪੂਰਾ ਕਰ। ਕੌਣ ਕਹਿੰਦਾ 31 ਤਰੀਕ ਤੱਕ ਮਹੀਨਾ ਨਹੀਂ ਪੂਰਾ ਹੁੰਦਾ?
ਮੇਰਾ ਤਾਂ ਬਈ ਜਿੰਨਾ ਤੂੰ ਪਹਿਲਾਂ 30 ਦਿਨ ਤੱਕ ਕਰੇਗਾ, ਮੈਂ ਵੀ 30 ਦਿਨ ਤੱਕ ਕਰੂੰ। ਇੱਕ ਦਿਨ ਹੁਣ ਤੂੰ ਦੇ ਰੋਟੀ ਵੱਧ।
ਫਿਰ ਜਦੋਂ ਉਸ ਮਹੀਨੇ 'ਚ 30 ਦਿਨ ਸੀ, ਫਿਰ ਮੈਂ 30 ਦਿਨ ਹੀ ਰੋਟੀ ਦਊਂਗੀ। ਹੁਣ ਜਦੋਂ ਇਸ ਮਹੀਨੇ 'ਚ 31 ਦਿਨ ਨੇ, ਫਿਰ ਤੂੰ 31 ਦਿਨ ਹੀ ਦਵੇਂਗੀ। ਜਦੋਂ ਮਹੀਨਾ ਤਾਂ ਪੂਰਾ ਕਰੇਂਗੀ, ਮਹੀਨਾ ਤਾਂ 1 ਤਰੀਕ ਤੋਂ ਸਟਾਰਟ ਹੁੰਦਾ।
ਮੰਮੀ, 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 ਜਦੋਂ ਤੁਸੀਂ ਬੁੜੇ ਹੋ ਗਏ ਫਿਰ ਅਸੀਂ ਵੀ ਤੁਹਾਨੂੰ ਮਹੀਨਾ ਮਹੀਨਾ ਕਹਿ ਕੇ ਰੋਟੀ ਦਿਆ ਕਰਾਂਗੇ, ਪਰ ਮਹੀਨਾ ਦਊਂਗੀ ਮੈਂ ਤਾਂ ਰੋਟੀ, ਫਿਰ ਤੁਸੀਂ ਅਗਲੇ ਮਹੀਨੇ ਕਿਹਦੇ ਕੋਲ ਜਾਓਗੇ?
ਕੀ ਕਹਿਣੀ ਆ, ਬੋਲ।
ਮੰਮੀ, ਮੰਮੀ ਜੀ, ਜਦੋਂ ਤੁਸੀਂ ਬੁੜੇ ਹੋ ਗਏ ਤੁਹਾਨੂੰ ਰੋਟੀ ਕੌਣ ਦਿਆ ਕਰੂ? ਮੈਂ ਵੀ ਤੁਹਾਨੂੰ ਦਾਦੀ ਵਾਂਗੂ ਕਰਿਆ ਕਰੂੰਗਾ,
ਕਿਵੇਂ ਕਰਿਆ ਕਰੇਂਗਾ?
ਜਿਵੇਂ ਤੁਸੀਂ ਦਾਦੀ ਨੂੰ ਕਰਦੇ ਹੋ।
ਦਾਦੀ ਨੂੰ ਕਿਵੇਂ?
ਜੀ, ਜਿਵੇਂ ਤੁਸੀਂ ਦਾਦੀ ਨੂੰ ਇੱਕ ਮਹੀਨਾ ਰੋਟੀ ਦਿੰਦੇ ਹੋ, ਉਵੇਂ ਮੈਂ ਵੀ ਤੁਹਾਨੂੰ ਇੱਕ ਮਹੀਨਾ ਰੋਟੀ ਦਊਂਗਾ।
ਜਵਾਕਾਂ ਨੂੰ ਜਵਾਬ ਦਿਓ ਤੁਸੀਂ ਹੁਣ ਦੋਨੇ ਜਣੀਆਂ ਖੜੀਆਂ ਮੂੰਹ ਚੱਕੀ। ਆਹੋ, ਮੇਰੇ ਤਾਂ ਦੋ ਸੀ, ਮੈਂ ਤਾਂ ਵਗ ਜੂੰਗੀ ਇੱਕ ਮਹੀਨਾ ਉਧਰ ਤੇ ਇੱਕ ਮਹੀਨਾ ਉਧਰ। ਤੁਸੀਂ ਕਿਹਦੇ ਜਾਓਗੇ ਇੱਕ ਮਹੀਨਾ ਰੋਟੀ ਖਾ ਕੇ?
ਹਾਏ ਪ੍ਰਦੀਪ, ਇਹ ਗੱਲ ਤਾਂ ਆਪਾਂ ਸੋਚੀ ਨਹੀਂ।
ਅਸੀਂ ਤਾਂ ਕਦੇ ਇਹ ਗੱਲ ਸੋਚੀ ਨਹੀਂ ਬੇਬੇ, ਗਲਤੀ ਹੋ ਗਈ ਬੇਬੇ।
ਬੇਬੇ, ਬੇਬੇ ਮਾਫ ਕਰ ਦੇ, ਗਲਤੀ
ਹੁਣ ਤਾਂ ਅਕਲ ਆ ਗਈ।
ਹਾਂ, ਹੁਣ ਤਾਂ ਅਕਲ ਆ ਗਈ।
ਹੋ ਗਈ। ਬੇਬੇ, ਉਹੀ ਗੱਲ ਕਹਿੰਦੇ ਹੁੰਦੇ ਨੇ, ਐਸਾ ਹੱਥ ਕਰ ਲਾ ਤੇ ਐਸ ਭਰ ਲਾ।
ਇਹ ਸੱਤ ਭਰ ਲਾ।
ਅੱਜ ਅਸੀਂ ਤੈਨੂੰ ਧੱਕੇ ਦਿੰਨੇ ਆ ਤੇ ਕੱਲ ਨੂੰ ਇਹੀ ਕੁਛ ਸਾਡੇ ਜਵਾਕ ਸਿੱਖਣਗੇ ਤੇ ਸਾਨੂੰ ਧੱਕੇ ਦੇਣਗੇ। ਬੇਬੇ ਮਾਫ ਕਰ ਦੇ। ਹੁਣ ਜਿੰਨਾ ਜੀ ਕਰਦਾ ਨਾ ਤੇਰਾ, ਜਿਹਦੇ ਕਣੀ ਬੈਠਣ ਨੂੰ ਜੀ ਕਰਦਾ ਉਹਦੇ ਕਣੀ ਬਹਿ ਜਾ ਤੇ ਉੱਥੇ ਹੀ ਰੋਟੀ ਖਾ ਲਿਆ ਕਰ ਜਿਹਦੇ ਕਣੀ ਪੱਕ ਜੂ। ਕਿਉਂ ਪ੍ਰਦੀਪ?
ਹਾਂ, ਜਿਵੇਂ ਤੇਰਾ ਚਿੱਤ ਕਰਦਾ ਉਵੇਂ ਕਰ ਲਿਆ ਕਰ। ਜਿੱਥੇ ਜਿੰਨਾ ਜੀ ਕਰਦਾ ਉਹਨਾਂ ਟਾਈਮ ਬੈਠ ਸਕਦੀ ਆ ਤੂੰ।
ਤਾਂ ਤੁਹਾਨੂੰ ਅਕਲ ਆ ਗਈ। ਮੈਂ ਤਾਂ ਹੁਣ ਜਿੱਧਰ ਰੋਟੀ ਪੱਕਿਆ ਕਰੂ, ਮੈਂ ਤਾਂ ਉਧਰ ਖਾਇਆ ਕਰੂੰ ਜਿੱਧਰ ਪਹਿਲਾਂ ਪੱਕ ਗਈ।
ਕੋਈ ਗੱਲ ਨਹੀਂ, ਠੀਕ ਆ ਬੇਬੇ।
ਠੀਕ ਆ, ਠੀਕ ਆ ਬੇਬੇ, ਖਾ ਲਿਆ ਕਰ। ਕਹਿੰਦੇ ਹੁੰਦੇ ਨੇ ਮਾਂ ਪਿਓ ਦੀ ਸੇਵਾ ਤਾਂ ਬਈ ਸਭ ਤੋਂ ਵੱਡੀ ਸੇਵਾ ਹਨਾ ਵੀ। ਚਲੋ ਆਏ ਧੱਕੇ ਨਾ ਦਿਆ ਕਰੋ ਬਈ, ਜਿਹਦੇ ਦੋ ਆ ਇੱਕ ਜਣਾ ਰੋਟੀ ਦੇ ਦਿਆ ਕਰੋ। ਕਦੇ ਉਧਰ ਧੱਕਾ ਮਾਰਿਆ, ਕਦੇ ਉਧਰ ਧੱਕਾ ਮਾਰਿਆ ਕਰ, ਧੱਕਾ ਮਾਰਿਆ ਐ ਨਾ ਮਾਰਿਆ ਕਰੋ ਭਾਈ, ਕੱਲ ਨੂੰ ਤੁਹਾਡੇ ਨਾਲ ਵੀ ਐਵੇਂ ਹੋ ਸਕਦਾ ਗਾ।
ਇਹਨਾਂ ਨੂੰ ਹੁਣ ਸੁਰਤ ਆਈ ਆ।
ਹਾਂ, ਧੰਨਵਾਦ ਜੀ।